ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਭ ਠੀਕ ਠਾਕ ਹਾਂ ਪੁੱਤ। ਤੇ ਨੀਤੂ ਵਰਗੇ ਆਏ ਨੇ ਸਕੂਲੋਂ, ਚਾਹ ਪਾਣੀ ਪੀ ਲਿਆ। ਮੱਝਾਂ ਆਪਾਂ ਤਲਿਆ ਚੋਂ ਕੱਢ ਕੇ ਬੰਨ੍ਹ ਦਿੱਤੀਆਂ ਨੇ ਸੰਨੀ ਤੇ, ਤੇ ਪਾਣੀ ਧਾਣੀ ਪਿਆ ਕੇ ਪੁੱਤ ਆਪਾਂ ਚੋਵਾਂਗੇ ਧਾਰਾਂ ਹੁਣ। ਤੇ ਅਮਨ ਦਾ ਵੀ ਅੱਜ ਗਿੱਟੇ ਨੂੰ ਮੋਚ ਜੀ ਆ ਗਈ, ਇਹਦਾ ਗਿੱਟਾ ਮਸਲ ਕੇ ਹਟਿਆ, ਪਤਾ ਨਹੀਂ ਕੀ ਕੁਦਰਤ ਹੋ ਗਈ। ਤੇ ਚੰਗੀ ਭਲੀ ਨੇ ਕੰਮ ਕਰਿਆ ਦੁਪਹਿਰੇ ਦੁਪਹਿਰੇ, ਕਹਿੰਦੀ ਬਾਅਦ ਚ ਮੇਰਾ ਪੈਰ ਹੀ ਦੁਖਣ ਲੱਗ ਗਿਆ। ਤੇ ਹੁਣ ਮਾੜੀ ਜਿਹੀ ਮਾਲਸ਼ ਕਰੀ ਹੈ। ਪਤਾ ਨਹੀਂ ਦੁੱਖ ਦਲਿੱਦਰ ਕਿੱਥੋਂ ਆ ਜਾਂਦੇ ਨੇ ਇੰਨੇ, ਹਨਾ। ਤੇ ਤੰਦਰੁਸਤੀ ਰੱਖੇ ਮਾਲਕ, ਤੰਦਰੁਸਤੀ ਦੀ ਗੱਲ ਆ ਸਾਰਿਆਂ ਨੂੰ। ਤੇ ਤੇ ਸੁੱਖ ਭਾਈ, ਤੇ ਆਪਾਂ ਹੁਣ ਪਾਣੀ ਧਾਣੀ ਪਿਆਵਾਂਗੇ, ਧਾਰਾਂ ਚੋਵਾਂਗੇ, ਫਿਰ ਕੰਮ ਧੰਦੇ ਹੀ ਚੱਲੀ ਜਾਣਗੇ। ਤਰਸੇਮ ਨੇ ਨਵਾਤੀਆਂ ਤੀਆਂ ਤਲਿਆ ਚ ਬੈਠ ਕੇ ਮੱਝਾਂ, ਤੇ ਤਿੰਨ ਵਜੇ ਕੱਢਤੀਆਂ ਬਾਹਰੇ। ਮੌਜ ਨਾਲ ਠੰਡੀਆਂ ਹੋਈਆਂ ਬੈਠੀਆਂ ਨੇ, ਵਧੀਆ ਨਹਾ ਲਈਆਂ ਗੋਚੇ ਮਾਰ ਮਾਰ ਕੇ। ਤੇ ਪਿੰਡਾ ਠੰਡਾ ਹੋ ਜਾਂਦਾ।
ਮੋਟਰ ਚੱਲੀ ਜਾਂਦੀ ਆ ਬੀਬੀ?
ਮੋਟਰ ਚੱਲੀ ਜਾਂਦੀ ਤੇ ਬੰਨਿਆ ਆਇਆ ਸੀ ਤੇਰਾ ਡੈਡੀ, ਮੈਂ ਤੇ ਮੰਮਾ ਨੇ ਖੋਲੀਆਂ ਫਿਰ ਵਿਚਾਰੀ ਨੇ, ਮੈਂ ਬਾਹਰੋਂ ਬੰਨਤੀਆਂ।
ਹੁਣ ਵੀ ਚੱਲੀ ਜਾਂਦੀ ਆ?
ਚੱਲੀ ਜਾਂਦੀ ਹੁਣ ਵੀ।
ਨਾ ਕਿਉਂ ਮੈਂ ਧੁੱਪ ਨਿਕਲੀ ਹੋਈ ਆ।
ਜੀਰੀ ਨੂੰ ਪਾਣੀ ਲੱਗਿਆ ਹੋਇਆ ਲੱਗਦਾ ਗਾ, ਵਿੱਚ ਦੀ ਮੀਂਹ ਪਾ ਦਿੰਦਾ। ਮੌਸਮ ਦੇਖੋ ਅੱਜ ਕਿੰਨਾ ਬਦਲ ਗਿਆ ਹਨਾ।
ਧੁੱਪ ਆ ਬੀਬੀ, ਅੱਜ ਮੈਂ ਵੀ ਨਹਾਉਂਗੀ ਸਵੀਮਿੰਗ ਪੂਲ 'ਚ।
ਧੁੱਪ ਵੀ ਹੈ ਤੇ ਭਾਦੋਂ ਦੀ ਧੁੱਪ ਵਾਂਗੂ ਲੱਗਦੀ ਹੈ ਧੁੱਪ, ਮੌਸਮ ਠੰਡੀ ਠੰਡੀ ਹਵਾ ਜੀ, ਬੱਦਲ ਜੇ।
ਬੀਬੀ ਸੌਣ ਚੜ ਗਿਆ।
ਤੇ ਸਾਉਣ ਚੜ ਗਿਆ ਅੱਜ, ਦੋ ਹੋ ਗਿਆ ਸਾਉਣ ਤਾਂ। ਚਾਹ ਦੇ ਦੇ ਅਮਨ ਤਰਸੇਮ ਨੂੰ।
ਹੂੰ।
ਦੋ ਸਾਉਣ ਹੋ ਗਿਆ ਅੱਜ। ਤੇ ਹੁਣ ਲੰਘ ਜਾਂਦਾ ਸਾਉਣ ਦਾ ਮਹੀਨਾ।
ਤੀਆਂ ਵੀ ਲੱਗਣਗੀਆਂ ਨਾ?
ਤੇ ਡੈਰੀ ਦੇਖ ਲਈ ਤੂੰ ਤਰੀਕ।
ਤੀਆਂ ਵੀ ਲੱਗਣਗੀਆਂ ਜੀ।
ਤੀਆਂ ਤੀਜ ਦੇਖੀ ਹੁਣ, ਤੀਜ ਨੂੰ ਮਹਿੰਦੀ ਲੱਗੂਗੀ। ਤੇ
ਸਾਡੇ ਤਾਂ ਮਹਿੰਦੀ ਲਾਉਣ ਨਹੀਂ ਦਿੰਦੇ।
ਲਾਉਣ ਨਹੀਂ ਦਿੰਦੇ। ਚਲੋ ਇਹ ਤਾਂ ਹੋਰ ਸਕੂਲ ਦਾ ਅਕੈਡਮੀ ਵਾਲੇ ਐਂ ਕਰਦੇ ਨੇ, ਕੋਈ ਨਾ ਭਾਈ, ਜਿਵੇਂ ਮੈਡਮਾਂ ਕਹਿਣਗੀਆਂ ਮੈਡਮਾਂ ਕਹਿਣਗੀਆਂ ਉਵੇਂ ਹੀ ਲੋਟ ਹੈ।
ਸਾਡੀ ਜੀ ਐਨੂਅਲ ਫੰਕਸ਼ਨ ਆ ਹੁਣ ਸਕੂਲ 'ਚ। ਇੱਕ ਟਿੱਕਾ ਲਾ ਲਾਂਗੇ ਮਾੜਾ ਜਿਹਾ।
ਤੇ ਹਾਂ, ਤੇ ਐਂ ਕਰਦੀ ਇੱਕ ਟਿੱਕਾ ਲਾ ਲਈ। ਹੁਣ ਜਿਵੇਂ ਕਹਿੰਦੇ ਹੁੰਦੇ ਨੇ, ਹੁਣ ਕਹਿੰਦੇ ਹੁੰਦੇ ਨੇ ਕੁੜੀਆਂ ਭਾਈ ਆਉਂਦੀਆਂ ਨੇ, ਸਾਉਣ ਚੜ ਗਿਆ ਤੀਆਂ ਦੇ ਦਿਨ ਨੇੜੇ, ਨੀ ਭੇਜੀ ਮਾਏ ਚੰਦ ਵੀਰ ਨੂੰ।
ਤੇ ਜਿਸ ਤਾਂ ਬਾਹਲਾ ਨੱਚਦੇ ਹੁੰਦੇ ਆਂਗੇ ਤੀਆਂ ਵੇਲੇ, ਡੀਜੇ ਲੱਗਦੇ ਹੁੰਦੇ ਆ।
ਤੇ ਐਂ ਗੱਲਾਂ ਵੀ ਭਾਈ ਹੁਣ ਲੈਣ ਜਾਣਗੇ ਤੀਆਂ ਨੂੰ, ਸਾਉਣ ਚੜ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਚੰਦ ਵੀਰ ਨੂੰ। ਫਿਰ ਮੇਰੇ ਵਰਗੀ ਸੱਸ ਵੀ ਮਿਹਣਾ ਮਾਰ ਦਿੰਦੀ ਆ ਨੂੰਹ ਨੂੰ, ਤੈਨੂੰ ਤੀਆਂ ਨੂੰ ਲੈਣ ਨਾ ਆਏ ਵਾਲੇ ਨੀ ਭਰਾਵਾਂ ਵਾਲੀ ਹੈਂ। ਫਿਰ ਨੂੰਹ ਵਿਚਾਰੀ ਕਹਿ ਦਿੰਦੀ ਆ, ਤੇਥੋਂ ਡਰਦੇ ਲੈਣ ਨਾ ਆਏ ਨੀ ਸੱਸੀਏ ਬੜੇ ਨੀ ਔਖੇ ਨੇ। ਇਹ ਭਾਈ ਆਪਣੀ ਤੀਆਂ ਦੀ ਕਹਾਵਤ ਹੈ।
ਤੇ ਜੀ ਜਿੰਨਾ ਕੁ ਮੈਂ ਦੇਖਿਆ ਮਤਲਬ ਹਨਾ ਵੀ ਮੈਨੂੰ ਜਦੋਂ ਜਿੰਨੀ ਕੁ ਸੁਰਤ ਆ, ਮੈਂ ਤਿੰਨ ਤੀਆਂ ਉਹਦੀ ਪੂਰੀ ਸੁਰਤ 'ਚ ਦੇਖੀਆਂ ਨੇਗੀਆਂ।
ਤੇ ਹਾਂ
ਬਾਕੀ ਉਹ ਨਹੀਂ ਬੀਬੀ ਮੈਨੂੰ ਪਤਾ, ਜਦੋਂ ਇੱਕ ਵਾਰੀ ਭੂਆ ਹੁਣੇ ਸੀਗੇ, ਮਨਵੀਰ ਦੀਦੀ ਵੀ ਸੀਗੇ ਇੱਥੇ, ਮੈਂ ਤਿੰਨ ਵਾਰੀ ਦੇਖੀਆਂ ਨੇ ਤੀਆਂ।
ਹਾਂ ਤੇ ਸਾਡੇ ਪਿੰਡ ਤਾਂ ਤੀਆਂ ਬਹੁਤ ਸੋਹਣੀਆਂ ਭਰਦੀਆਂ ਨੇ।
ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਜੀ ਬਲੌਗ ਜਦੋਂ ਤੀਆਂ ਲੱਗਣਗੀਆਂ।
ਹਾਂ, ਬਹੁਤ ਸੋਹਣੀਆਂ ਤੀਆਂ ਭਰਦੀਆਂ ਨੇ, ਨੂੰਹਾਂ ਧੀਆਂ ਸਾਰੀਆਂ ਜਾਂਦੀਆਂ ਨੇ। ਤੇ ਆਪੋ ਉਹਦੇ ਪਿੰਡ ਪੁੱਤ ਇੱਕ ਇੱਕ ਦੋ ਦੋ ਦਿਨ ਤੀਆਂ ਦੇਖਣ ਜ਼ਰੂਰ ਜਾਓ।
ਤੇ ਧੀਆਂ ਜਾਂਦੀਆਂ ਨੇ, ਧੀਆਂ ਨੂੰਹਾਂ ਬਹਿ ਕੇ ਹੱਸਦੀਆਂ ਨੇ, ਖੇਡਦੀਆਂ ਨੇ ਤੇ ਦੁੱਖ ਸੁੱਖ ਦੀਆਂ ਗੱਲਾਂ ਕਰਦੀਆਂ ਨੇ। ਤੇ ਸਾਰੇ ਪਰਿਵਾਰ 'ਚ ਬਹਿ ਕੇ ਜਦੋਂ ਆਪਾਂ ਤੇ ਸਹੇਲੀਆਂ 'ਚ ਬਹਿ ਕੇ ਗੱਲਾਂ ਬਾਤਾਂ ਕਰਦੇ ਹਾਂ, ਬੰਦੇ ਦੀ ਮਨ ਦੀ ਟੈਨਸ਼ਨ ਦੂਰ ਹੋ ਜਾਂਦੀ ਹੈ। ਇਕੱਠੀਆਂ ਸਹੇਲੀਆਂ ਸਖੀਆਂ ਜਦੋਂ ਗੱਲਾਂ ਕਰਦੀਆਂ ਨੇ, ਹੱਸਦੀਆਂ ਨੇ, ਕੋਈ ਕਿਵੇਂ ਘਰ ਦੀ ਗੱਲ ਕਰਦੀ ਹੈ, ਕੋਈ ਆਪਦਾ ਕਿਵੇਂ ਦੁੱਖ ਸੁੱਖ ਕਰਦੀ ਹੈ, ਕੋਈ ਕਿਵੇਂ ਕਰਦੀ ਹੈ।
ਅਸੀਂ ਤਾਂ ਜੀ ਬਾਹਲਾ ਇੰਜੋਏ ਕਰਦੇ ਆਂਗੇ।
ਤੇ ਕੁੜੀਆਂ ਚਾਰ ਦਿਨ ਹੱਸ ਖੇਡ ਲੈਂਦੀਆਂ ਨੇ ਪੁੱਤ, ਮਨ ਖੁਸ਼ ਹੋ ਜਾਂਦਾ, ਦੁੱਖ ਸੁੱਖ ਕਰ ਲੈਂਦੇ ਨੇ। ਤੇ ਜਿਵੇਂ ਕਹਿੰਦੇ ਹੁੰਦੇ ਨੇ, ਖੱਟਣ ਗਿਆ ਤੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਧੇਲੀ, ਮਾਪੇ ਨਿੱਤ ਮਿਲਦੇ ਔਖੀ ਮਿਲੇ ਸਹੇਲੀ। ਸਹੇਲੀਆਂ ਤੀਆਂ 'ਚ ਹੀ ਮਿਲਦੀਆਂ ਨੇ ਫਿਰ ਇਕੱਠੀਆਂ ਹੋ ਕੇ, ਹਨਾ? ਤੇ ਤੀਆਂ 'ਚ ਜ਼ਰੂਰ ਮਿਲਿਓ ਆ ਕੇ ਪੁੱਤ, ਸਾਰੀਆਂ ਰਾਜੀ ਨੇ ਕੁੜੀਆਂ ਵੀ।
ਦੇਖੋ ਜੀ, ਅੱਜ ਤਾਂ ਧੁੱਪ ਵੀ ਨਿਕਲੀ ਪਈ ਆ, ਪੂਰਾ ਪੂਰਾ ਪ੍ਰੋਗਰਾਮ ਬਣਿਆ ਪਿਆ ਨਹਾਉਣ ਦਾ। ਪਾਣੀ ਦੇਖੋ ਜੀ ਕਿਵੇਂ ਲਸ਼ਕੋਰਾ ਮਾਰਦਾ। ਇਹ ਡੂੰਘਾ ਲੱਗ ਊਂ ਜੀ, ਇਹ ਹਨਾ ਡੂੰਘਾ ਨਹੀਂ ਲੱਗਦਾ ਹੈਗਾ, ਵੈਸੇ ਡੂੰਘਾ ਗਾ ਸਵਿਮਿੰਗ ਪੂਲ। ਜਿਹਨੇ ਨਹਾਉਣਾ ਗਾ ਉਹ ਨਹਾ ਕੇ ਨਹਾ ਸਕਦਾ ਹੈਗਾ ਜੀ, ਨਹਾ ਕੇ ਜਾ ਸਕਦਾ।
ਮੱਝਾਂ ਤਾਂ ਨਹਾ ਕੇ ਅੱਜ ਕਾਲੀਆਂ ਕਾਲੀਆਂ ਹੋ ਗਈਆਂ ਘੱਟ ਵਰ।
ਦੇਖੋ ਜੀ, ਪਾਣੀ ਸਾਫ਼ ਹੋ ਜਾਂਦਾ ਹੈਗਾ ਜਿਵੇਂ ਮੋਟਰ ਚੱਲਦੀ। ਦੇਖੋ ਪਾਣੀ ਕਿੰਨਾ ਹਨਾ ਵੀ ਪੂਰਾ ਲੀਲਾ ਲੀਲਾ ਨਿਕਲਿਆ ਪਿਆ ਹੈਗਾ, ਵੀ ਪਹਿਲਾਂ ਗੋਹੇ ਵਾਲਾ ਸੀਗਾ। ਉਹ ਦੇਖੋ ਜੀ, ਪਾਈਪਲਾਈਨ ਦੇ ਵਿੱਚ ਸਿੱਧਾ ਉਧਰ ਵਗ ਜਾਂਦਾ ਹੈਗਾ ਖੇਤ।
ਹਰਿਆਲੀ ਹਰਿਆਲੀ ਖੜੀ ਆ ਚਾਰ ਚੁਫੇਰੇ।
ਹਰਿਆਲੀ ਹਰਿਆਲੀ।
ਤੋਰੀਆਂ ਮੈਂ ਸਵੇਰੋਂ ਤੋੜ ਕੇ ਲੈ ਗਈ ਤੀ, ਤੇ ਤੋਰੀਆਂ ਪੁੱਤ ਸਵੇਰੇ ਤੋਰੀਆਂ ਆਪਣੀਆਂ ਇੱਧਰ ਵੀ ਲੱਗੀਆਂ ਹੋਈਆਂ ਨੇ, ਧੁੱਪੇ ਤੇ ਜਾਂਦੀਆਂ ਨੇ। ਤੇ ਆਹ ਵੀ ਗੱਲ ਹੈ, ਤੜਕੇ ਚਾਰ ਤੋਰੀਆਂ ਉੱਧਰ ਫਿਰਦੀਆਂ, ਚਾਰ ਉੱਧਰੋਂ ਫਿਰਦੀਆਂ, ਸੱਤ ਤੋਰੀਆਂ ਦੀ ਆਪਾਂ ਨੂੰ ਸਬਜ਼ੀ ਮਿਲਦੀ। ਖੀਰਾ ਹੀ ਹੁਣ ਅਮਨ ਲਾ ਦੂਗੀ ਤੜਕਾ। ਤੇ ਮੌਸਮ ਆਪਣਾ ਬਦਲਿਆ ਹੋਇਆ, ਵਧੀਆ ਸੋਹਣਾ ਸੋਹਣਾ ਹੋਇਆ ਪਿਆ।
ਫੇਰ ਬਦਲ ਗਿਆ ਜੀ, ਦੇਖੋ ਧੁੱਪ ਸੀਗੀ, ਦੇਖਿਓ ਹੁਣ ਕੀ ਹੋ ਗਿਆ।
ਚਾਰੇ ਪਾਸੇ ਦੇਖੋ ਹਰਿਆਲੀ ਹਰਿਆਲੀ ਮਾਰਦੀ ਆ ਫਸਲਾਂ। ਹੂੰ ਜੀ ਲੱਗਦਾ ਕਿੰਨਾ ਹਰਿਆਲੀ ਚ ਆ ਕੇ, ਬਹੁਤ ਸੋਹਣਾ ਜੀ ਲੱਗਦਾ। ਅਮਰੂਦ ਵੀ ਲੱਗੇ ਪਏ ਨੇ, ਬਸ ਚੱਲਣ ਚੱਲਣ ਦੀ ਦੇਰ ਹੀ ਆ ਹੁਣ, ਫਿਰ ਜਾਣਗੇ।
ਸਾਡੀ ਬਾੜੀ ਦੇਖੋ ਜੀ, ਕਾਲੀਆਂ ਕਾਲੀਆਂ ਨਿਕਲੀਆਂ ਪਈਆਂ ਨੇ ਸਵਿਮਿੰਗ ਪੂਲ ਚ ਨਹਾ ਕੇ। ਤੇ ਆਪ
ਮੱਝਾਂ ਸਵੇਰ ਦੀਆਂ ਤਲਾਅ 'ਚ ਵੜੀਆਂ ਹੋਈਆਂ ਤੇ ਕਾਲੀਆਂ ਕਾਲੀਆਂ ਨਿਕਲ ਆਈਆਂ ਘੱਟ ਵਰਗੀਆਂ, ਠੰਡੀਆਂ ਠੰਡੀਆਂ ਹੋਈਆਂ ਪਈਆਂ ਨੇ।
ਉਧਰ ਵੀ ਚਿੱਟੀਆਂ ਚਿੱਟੀਆਂ ਨਿਕਲੀਆਂ ਪਈਆਂ, ਕਾਲੀਆਂ ਕਾਲੀਆਂ।
ਤੇ ਜਮੀ ਸਿੱਧੀਆਂ ਬਰਫ਼ ਵਰਗੀਆਂ। ਤਿੰਨ ਵਜੇ ਕੱਢੀਆਂ ਨੇ। ਸਾਰਾ ਸਵੇਰੇ ਤਰਸੇਮ ਨੇ ਇੱਥੋਂ ਸਾਫ ਸਫਾਈ ਕਰਤੀ, ਧੋਤੀ, ਤੇ ਇਹਦਾ ਗਾਈ ਦਾ ਗੋਹਾ ਹੈਗਾ।
ਤੇ ਮੰਮੀ ਜੀ ਤੜਕੇ ਸੁੰਬਰ ਕੇ ਇਕੱਠਾ ਕਰ ਗਈ ਸੀਗੀ।
ਤੇ ਡੰਗਰ ਕਾਫੀ ਹੋ ਰਹੇ ਨੇ, ਸਾਰੇ ਟੱਬਰ ਦੀ ਬੂਥ ਲੱਗ ਜਾਂਦੀ ਹੈ। ਵਿੱਚ ਅਮਨ ਦਾ ਜ਼ੋਰ ਲੱਗ ਜਾਂਦਾ ਸਾਰਾ, ਵਿੱਚ ਮੇਰਾ ਲੱਗ ਜਾਂਦਾ, ਵੱਧ ਕੰਮ ਕਰਦਾ ਸਾਰਿਆਂ ਨਾਲ ਡੰਗਰ ਪਸ਼ੂ ਦਾ ਤਰਸੇਮ। ਨਾਲੇ ਖੇਤੀ ਕਹਿੰਦੇ ਹੁੰਦੇ ਨੇ, ਜਿੰਨੀ ਨਿੱਕੀ ਓਨੀ ਤਿੱਖੀ, ਜਿੰਨੀ ਨਿੱਕੀ ਓਨੀ ਜ਼ਿਆਦਾ ਕੱਖ ਡੋਲਦੀ ਆ ਮਾਰ ਮਾਰ ਬੂਥ।
ਕੁਦਰਤ ਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਦਾ ਜੀ। ਦੇਖੋ ਫੇਰ ਧੁੱਪ ਨਿਕਲੀ ਪੂਰੀ ਤੇਜ਼। ਤੇ ਅਸੀਂ ਨਾ ਆਥਣ ਵੇਲੇ ਅ, ਧੂਈ ਲਾ ਦਨੇ ਹੁੰਨੇ ਆਂਗੇ ਕਿ ਮੱਛਰ ਨਾ ਜ਼ਿਆਦਾ ਆਵੇ।
ਲਾ ਦਿੰਦੇ ਤੂੰ ਤਾਂ
ਆ ਦੇਖੋ, ਇੱਧਰ ਇੱਥੇ ਲਾ ਦੇਣੇ ਹੁੰਦੇ ਆ, ਉੱਧਰ ਵੀ ਲਾਉਣੇ ਹੁੰਦੇ ਆ ਮੱਝਾਂ ਖਣੀ ਸੀ ਤੂੰ ਹੀ।
ਆਹ ਪਈ ਆ ਲੱਗੀ ਤੇ ਆਹ ਬੈਠੀ ਹੈਗੀ, ਬਹਿ ਜਾਣ ਦੇ। ਆ ਇਹਨੂੰ ਸਵੇਰੇ ਤੇ ਡੈਡੀ ਨੇ ਕੁੱਤੀ ਇਕੱਠਾ ਕਰਤਾ, ਇੱਧਰ ਲੈ ਚੱਲ। ਆਹ ਦੇਖੋ, ਇੱਥੇ ਆਪਾਂ ਜਦੋਂ ਆਪਣੀ ਉਹ ਹੋਈ ਸੀ ਨਾ, ਮੱਝ ਸੂਈ ਸੀ, ਮੈਂ ਬੜੇਵੇਂ ਪਾਉਣ ਆਈ ਸੀ, ਕਿਤੇ ਬੜੇਵੇਂ ਡਿੱਗ ਪਿਆ ਉਰੇ, ਹਰਾ ਹੋ ਗਿਆ।
ਚੱਲੀਏ।
ਮੈਂ ਕਿਤੇ ਡਿੱਗ ਗਿਆ ਪੁੱਤ, ਹਰਾ ਹੋ ਗਿਆ। ਦੇਖ ਲੈ, ਐਡਾ ਪੇਡਾ ਹੋ ਗਿਆ ਨਰਮੇ ਦਾ। ਆਹ ਦੇਖੋ, ਐਡਾ ਪੇਡਾ ਹੋ ਗਿਆ ਨਰਮੇ ਦਾ, ਛਿੱਕ ਆਈ ਹੈ।
ਓਹੋ, ਚੜ ਗਿਆ।
ਕੋਈ ਨੂੰਹ ਧੀ ਮੇਰੀ ਵੀਡੀਓ ਦੇਖਣ ਵਾਲੀ ਯਾਦ ਕਰ ਤੇ ਤੇ ਦੇਖਾਂਗੇ ਇਹਨੂੰ ਵੀ ਕਿੰਨੇ ਕੁ ਟਿੰਡੇ ਟੁੰਡੇ ਲੱਗਣਗੇ ਜੇ ਡੰਗਰਾਂ ਤੋਂ ਬਚ ਗਿਆ। ਹਲੇ ਥਾਈਂ ਤਾਂ ਮੁੱਛਿਆ ਨਹੀਂ ਹੈਗਾ। ਜੇ ਰਾਤ ਨੂੰ ਕੋਈ ਕੱਟੀ ਵੱਛੀ ਖੁੱਲ ਗਈ, ਇਹਨੂੰ ਫੇਰ ਮੁੱਛੂਗੀ। ਦਿਨੇ ਤਾਂ ਕਿਉਂ ਖੁੱਲੀ ਚ ਕੱਖ ਰਹਿੰਦੇ ਨੇ ਤੇ ਪਤਾ ਲੱਗੂ ਵੀ ਆਮ ਉਹਨੂੰ ਦੇਖੀ ਨਾ ਬੀ ਨੂੰ ਫਲ ਲੱਗਦਾ ਕਿ ਨਾ।
ਉਧਰ ਚੱਲੀਏ ਬੀਬੀ।
ਆਮ ਵੀ ਹੈ, ਮੱਝ ਨੂੰ ਲਿਆਂਦਾ ਸੀ।
ਦੇਖੋ ਜੀ, ਆਪਾਂ ਆਹ ਚੀਜ਼ ਤੇ ਧੂਈ ਲਾ ਦੇਣੇ ਹੁੰਦੇ ਆਂਗੇ। ਹੁਣ ਤਾਂ ਚੱਕੀ ਵੀ ਹੈਗੀ।
ਤੇ ਬਹਿ ਗਈਆਂ ਨੇ ਜਾਂ ਕੱਢਣ ਕਰਕੇ ਕੱਢ ਲਈ।
ਹਾਂ, ਦੇਖੋ ਜੀ, ਇਹ ਵੀ ਕਾਲੀਆਂ ਕਾਲੀਆਂ ਨਿਕਲੀਆਂ ਪਈਆਂ ਨੇ, ਨਹਾ ਕੇ ਆਈਆਂ ਨੇ।
ਕੀ ਤੈਨੂੰ ਭੁੱਖ ਲੱਗਿਆ ਹੈ ਪੁੱਤ? ਭੁੱਖ ਲੱਗਿਆ?
ਦੇਖੋ ਜੀ।
ਭੁੱਖ ਲੱਗਿਆ ਤੈਨੂੰ? ਹਾਏ ਹਾਏ, ਜੀਭਾਂ ਕੱਢਦੀ ਆ। ਕੋਈ ਨਾ, ਮਾਂ ਕੋਈ ਨਾ, ਤੇਰੀ ਮਾਂ ਵੀ ਖੜੀ ਹੋ ਗਈ, ਮੇਰੀ ਧੀ ਨੂੰ ਭੁੱਖ ਲੱਗੀ ਆ। ਹਾਂ ਪੁੱਤ, ਹਾਂ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਸੀਨੋ ਪਸੀਨੇ ਹੋਇਆ, ਪਹਿਲਾਂ ਅੱਗ ਚਲਾਈ ਆ ਮਸਾਂ। ਤੇ ਮੱਕੀ ਲਿਆਉਣੇ ਦੋ ਤਿੰਨ ਦਿਨ ਹੋਏ, ਛੱਲੀਆਂ ਨੂੰ ਟਾਈਮ ਨਹੀਂ ਲੱਗਦੀ ਖਾਣ ਦਾ। ਤੇ ਹੁਣ ਆਪ ਹੀ ਚੁੱਲ੍ਹੇ 'ਤੇ ਅੱਗ ਮਚਾ ਕੇ ਚਲਾਇਆ ਕੰਮ। ਤੇ ਹੁਣ ਭੁੰਨਦੇ ਆਪਾਂ ਛੱਲੀਆਂ। ਦੇਖੋ, ਚਲਾ ਤਾਂ ਲਿਆ ਕੰਮ, ਪਰ ਭੁੱਜਣੀਆਂ ਪੈਣੀਆਂ। ਆਪਦੀ ਜਾਨ ਕੰਮ ਦਾ ਸ਼ੌਂਕ ਦਾ ਕਰਿਆ ਪੂਰਾ, ਤਿੰਨ ਨਾਲੋਂ ਚਲਾਏ ਰੱਖਿਆ ਤਿੰਨ ਤਰੀਏ 'ਚ ਕੱਢ ਕੇ, ਇੱਕ ਤੱਕਲੀ ਦਾ, ਇੱਕ ਪੁਰਾਣਾ ਖੁਰਚਣਾ ਜਿਹਾ ਪਿਆ ਸੀ, ਇੱਕ ਛੱਲੀਆਂ ਦਾ। ਲੱਗ ਗਏ ਪੜਾਕੇ ਦਾ ਪੈਣ। ਜੇ ਅੱਗ ਬੁਝ ਗਈ ਫੇਰ ਔਖਾ ਹੋ ਜੂ। ਹੁਣ ਨਹੀਂ ਬੁਝਦੀ ਅੱਗ। ਹੋਰ ਜੀ, ਆਜੋ ਖਾ ਲਓ ਛੱਲੀਆਂ ਬਾਈ। ਤੇ ਅੱਗ ਤੇ ਚੁੱਲ੍ਹੇ ਤੇ ਜਿਹੜੀ ਛੱਲੀ ਭੁੰਨ ਕੇ ਖਾਣੀ, ਉਹਦਾ ਵੱਖਰਾ ਹੀ ਸਵਾਦ ਹੈ। ਛੱਲੀਆਂ ਹੁਣ ਆਮ ਨੇ, ਮੱਕੀ ਅਚਾਰ ਵਾਲੀ ਮੱਕੀ ਆਮ ਹੈਗੀ, ਅਠਾਰਾਂ ਚੁਤਾਲੀ, ਸੱਤਰ ਇਕਵੰਜਾ ਤੇ ਹੋਰ ਕਈ ਬੀਜ ਮਸ਼ਹੂਰ ਨੇ ਸਾਡੇ ਪਿੰਡ 'ਚ। ਤੇ ਛੱਲੀਆਂ ਖਾਓ, ਆ ਜਾਓ। ਜਿਹਨੇ ਕੱਚੀਆਂ ਲੈ ਕੇ ਆਉਣੀਆਂ ਨੇ, ਕੱਚੀਆਂ ਲੈ ਜਾਓ, ਆ ਜਾਓ ਭਾਈ। ਮੈਂ ਤਾਂ ਅਚਾਰ ਪਾ ਦਿੱਤਾ ਮੱਕੀ ਦਾ ਕਿ ਆਪਣੇ ਯਾਰ ਦੋਸਤਾਂ ਨੇ ਮੱਕੀ ਹੈਗੀ ਆ ਜੀ। ਤੇ ਇਹ ਤਾਂ ਬਿੰਦ ਜੀ ਭੁੱਜ ਗਈ ਛੱਲੀ ਜੀ, ਟਾਈਮ ਹੀ ਨਹੀਂ ਲੱਗਿਆ ਕੋਈ। ਇੱਕ ਪਾਸਾ ਭੁੱਜ ਵੀ ਗਿਆ ਬਿੰਦ 'ਚ। ਅੱਗ ਮਚਾਉਣ ਦੇ ਟਾਈਮ ਬਹੁਤ ਲੱਗ ਗਿਆ, ਛੱਲੀ ਤੇ ਭੁੰਨਣ ਦੇ ਟਾਈਮ ਨਹੀਂ ਲੱਗਿਆ।
ਇੱਕ ਨਾ ਤੁਹਾਨੂੰ ਆਵਾਜ਼ ਦੀ ਪ੍ਰੋਬਲਮ ਆਉਂਦੀ ਹੋਣੀ ਵੀ ਜਦੋਂ ਬੀਬੀ ਬੋਲਦੀ ਆ ਜਾਂ ਕੋਈ ਹੋਰ ਬੋਲਦਾ ਘਰੇ ਵੀ ਆਵਾਜ਼ ਖਰੜ ਖਰੜ ਦੀ ਆਵਾਜ਼ ਆਉਂਦੀ ਹੋਣੀ। ਇਹ ਨਾ ਸਾਡੇ ਪੱਖੇ ਚੱਲਦੇ ਨੇ ਮੱਝਾਂ ਤੇ, ਫਿਰ ਘਰ ਵਾਲੇ ਜਿਹੜੇ ਆਪ ਨੂੰ ਲਾਏ ਹੋਏ ਨੇ ਉਹਨਾਂ ਦੀ ਆਵਾਜ਼ ਆਉਂਦੀ ਹੈ ਜੀ, ਗੂੰਜ ਸੁਣਦੀ ਹੈ ਦੂਰ ਤੱਕ। ਇਹ ਮਹੀਨਾ ਕੁ ਬਾਅਦ ਚੱਲਣਗੇ ਪੱਖੇ, ਕਿਉਂ ਉਸ ਤੋਂ ਬਾਅਦ ਫਿਰ ਮੌਸਮ ਚੇਂਜ ਹੋ ਜੂ। ਇਹਦੇ ਵਾਸਤੇ ਸਾਨੂੰ ਮਾਫੀ ਦਿਓ ਜੀ। ਜੇ ਮੱਝਾਂ ਸਾਨੂੰ ਪੱਖੇ ਬੰਦ ਕਰਦੇ ਹਾਂ ਤਾਂ ਮੱਝਾਂ ਵੀ ਮੱਛਰ ਮੱਖ ਬਹਿੰਦਾ ਗਾ ਤੇ ਜੇ ਆਪ ਫਿਰ ਗਰਮੀ ਮਰਦੇ ਆ ਆਪ ਵੀ, ਇਸੇ ਕਰਕੇ ਇਹ ਕੰਮ ਤੋਂ ਦਿਓ ਮਾਫੀ। ਜੋ ਟਾਈਮ ਹੋ ਗਿਆ ਸੱਤ ਵਜੇ ਦਾ, ਹਨੇਰਾ ਹੋ ਗਿਆ ਤੇ ਮਾਮੇ ਦਾ ਪਾ ਰਿਹਾ ਚਾਰ, ਤੁਹਾਨੂੰ ਦੱਸਿਆ ਸੀ। ਤੇ ਮੈਨੂੰ ਸੀ ਬੁਖਾਰ, ਮੈਂ ਤਾਂ ਹੀ ਨਹੀਂ ਆਇਆ, ਕਿੱਦਾਂ ਗੇੜਾ ਮਾਰ ਕੇ ਮੁੜ ਗਿਆ। ਇੱਧਰ ਖੜਾ ਮੁੰਡਾ ਲਿਆ ਰਿਹਾ, ਕੀ ਹਾਲ ਨੇ ਬਾਈ?
ਵਧੀਆ ਜੀ।
ਤੇ ਮਾਮੇ ਦਾ ਤਿੰਨ ਕਿੱਲਿਆਂ ਦਾ ਪੈ ਜੂ, ਡੇਢ ਦੋ ਕਿੱਲਾ ਰਹਿ ਜੂ। ਤੇ ਚਲੋ ਇੱਕ ਦਿਨ ਖੜ ਕੇ ਪਈ ਜਾਣਾ ਨਾ। ਉਹਦੀ ਮੱਕੀ ਕੱਚੀ ਆ ਹਜੇ ਥੋੜੀ ਜਿਹੀ, ਮੱਕੀ ਕੱਚੀ ਆ ਮਾਮੇ ਦੀ ਅਜੇ। ਤੇ ਇਧਰ ਪੁੱਤਰ ਚਲਾ ਰਿਹਾ ਟਰੈਕਟਰ ਤੇ ਬੈਠਾ ਆਪਣਾ। ਤੇ ਪੋਤੇ ਭਤੀਜੇ ਭਾਈ ਸਾਰੇ ਇਕੱਠੇ ਹੋ ਜਾਂਦੇ ਆਪਾਂ ਖੇਤ ਬੰਨੇ ਬਾਈ, ਫਿਰ ਸਾਰੇ ਆੜੀ ਬਣ ਜਾਂਦੇ ਹਨਾ। ਤੇ ਮੇਰੇ ਮਾਮੇ ਨੇ ਕੀ ਕਰਿਆ ਨਾ, ਇੱਕ ਬੰਦਾ ਗਲਤੀ ਲੱਗਦੀ ਆ, ਪਤਾ ਨਹੀਂ ਚੰਗੇ ਨੂੰ ਕਰਿਆ, ਸਾਰਾ ਚਾਰ ਮਾਂਗਰੀ ਲਹਾ ਲਿਆ। ਹੈਂ ਬਾਈ, ਇਹ ਸਿੱਟਣ ਨੂੰ ਕਹਿਣਾ ਦੂਜਾ ਚਾਰ ਉੱਥੇ ਉਰੇ। ਹੁਣ ਕੀ ਦੋ ਕਿੱਲਿਆਂ ਦਾ ਚਾਰ ਤਾਂ ਆ ਗਿਆ। ਹਾਂ ਟੋਆ ਜੇ ਬਾਈ ਪਾਣੀ ਖੜਨ ਲੱਗ ਗਿਆ ਤਾਂ ਉਰੇ ਦੋ ਟਰਾਲੀਆਂ ਲਹਾ ਲਓ ਤੁਸੀਂ, ਵਧੀਆ ਰਹੋ। ਥੋੜਾ ਇਹ ਵਿਆਹ ਬਣ ਜੂ ਰਾਮੂ, ਤੈਨੂੰ ਬਾਲਟੀ ਨਾਲ ਪਾਣੀ ਕੱਢਣਾ।
ਆਪੀ ਗੱਡੀ ਜਾਣਗੇ, ਆਖਿਆ ਸੀ ਇਹਨਾਂ ਨੂੰ।
ਹੋਰ ਤੂੰ ਬਾਈ ਇਹਨੂੰ ਬਰਾਬਰ ਕਰਾ, ਉਹਦਾ ਗਿੱਲ ਤਾਂ ਉਹੀ ਮਾਰੀ ਜਾਂਦਾ, ਉਹ ਆ ਹੀ ਨਹੀਂ ਹੈਗਾ।
ਮੈਂ ਤਾਂ ਲਾ ਉੱਥੋਂ ਵੀ ਟਰੈਕਟਰ ਭੱਜਿਆ ਜਾਇਆ ਕਰੂ ਹੁਣ ਤੁਹਾਡੇ ਜਾਂਦਾ।
ਹੋਰ ਹੁਣ ਚੜਾਈ ਹੋ ਗਈ, ਆ ਟਰਾਲੀ ਉਰੇ ਲਹਾਇਓ ਯਾਰ
ਹੋਰ ਮੈਂ ਇਹਨਾਂ ਨੂੰ ਆਖਿਆ ਲਾ ਦਿੰਦੇ, ਦੋ ਲਾਹਾਂਗੇ ਤੇ
ਬਾਈ, ਪਾਣੀ ਬਾਹਲਾ ਔਖਾ ਹੋ ਜੂ ਤੈਨੂੰ।
ਨਾ ਨਾ ਕੋਈ ਨਹੀਂ ਵੀਰੇ, ਇੱਥੇ ਲਾ ਲਾਂਗੇ, ਸਾਰਾ ਚਾਰ ਖਰਾਬ ਕਰ ਲਵਾਂਗੇ।
ਹੋਰ ਸਲਾਹ ਤਾਂ ਕਹਿੰਦੇ ਹੁੰਦੇ ਨੇ ਕੰਧ ਨਾਲ ਵੀ ਕਰ ਲੈਣੀ ਚਾਹੀਦੀ ਹੈ, ਆਪਾਂ ਤਾਂ ਫੇਰ ਵੀ ਇਨਸਾਨ ਆ।
ਇਹ ਤਾਂ ਪੱਲੀ ਪਾ, ਪੱਲੀ ਪਾਲਾ
ਮੈਂ ਤਾਂ ਪਰਲਾ ਆਇਆ, ਮੈਂ ਸਾਨੂੰ ਚਾਰ ਬਾਰੂ ਲਾਹਿਆ ਇਹਦੇ, ਤਿੰਨ ਚਾਰ ਪੰਡਾਂ ਹੈਗੀਆਂ ਤੇ ਮੁੱਕਦਾ ਨੀ ਦੋ ਦਿਨ
ਲੈ ਗਿਆ ਸੀਗਾ।
ਬਾਰੂ ਲਾਹਿਆ ਸੀਗਾ।
ਉਹ ਇੱਥੇ ਨੰਬਰ ਹੈਗਾ ਕਿਸੇ ਦਾ, ਉਹਨੂੰ ਪੁੱਛ ਲਓ, ਕਹਿੰਦੇ ਲੱਗੂ ਗੇੜਾ ਕਿ ਨਾ।
ਹੈ ਉਹ ਤੇਰੇ ਨਾਲ ਇੱਧਰ ਨਿਬੜ ਗਿਆ ਜਿਹੜਾ ਪਾਉਂਦੇ ਸੀ
ਕਹਿੰਦੇ ਜਾਂਦਾ ਤਿੰਨ ਟਰਾਲੀਆਂ
ਵੀ ਦੋ ਕਿੱਲੇ ਢਾਈ ਦਾ ਤਾਂ ਪੈ ਗਿਆ ਹੋਣਾ,
ਨਾ, ਇੱਧਰਲਾ ਇਹ ਚੱਲੀ ਜਾਂਦਾ ਕੋਠੇ ਵਾਲਾ।
ਇਹੀ ਕਹਿਣਾ। ਹਾਂ ਉਹ ਨਿਬੜ ਜਾਂਦਾ, ਮੌਸਮ ਬੜਾ ਖਰਾਬ ਸੀ ਯਾਰ
ਹਾਂ ਪਿਆ ਪਿਆ ਇਹ। ਬਸ ਬਸ।
ਬਾਈ। ਲੱਗ ਜੂ ਪਤਾ ਅੱਠ ਸੌ ਪਚਵੰਜਾ ਦੇ ਜ਼ੋਰ ਦਾ ਟਰਾਲੀ ਆ ਵੱਡੀ ਮਗਰ ਵੀ ਖਿੱਚਣਾ ਕਰਾਂ। ਦੇਖੋ ਖੜਾ ਨਾ ਕਰਦੀ ਮੁੰਡਾ ਟਰੈਕਟਰ ਮੂਹਰੋਂ, ਸਲਿੱਪ ਦਾ ਮਰਵਾ ਤੇ।